ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਗਰਮੀਆਂ ਦਾ ਠਹਿਰਨ ਦੇ ਲਈ ਰਾਮਬਾਗ, ਸਿੱਖਾਂ ਦੀ ਮਿਨੀ ਰਾਜਧਾਨੀ ਜੋ ਮਹਾਰਾਜਾ ਰਣਜੀਤ ਸਿੰਘ ਨੇ ਬਣਾਈ ਸੀ, summer palace ਵੀ ਆਪਾਂ ਬੋਲ ਦਿੰਦੇ ਆ। ਤਾਂ ਇਸ ਪੈਲੇਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਗਰਮੀਆਂ ਜਾ ਕੇ ਠਹਿਰਿਆ ਕਰਦੇ ਸਨ। ਇੱਧਰ ਇੱਕ ਤਲਾਬ ਵੀ ਬਣਿਆ ਹੋਇਆ, ਜਿਹਦੀ ਇੱਥੋਂ ਹਵਾ ਦੇ ਨਾਲ ਅੰਦਰ ਬਾਹਰ ਨੂੰ ਜਦੋਂ ਹਵਾ ਜਾਂਦੀ ਹੋਵੇਗੀ ਤਾਂ ਅੰਦਰ ਠੰਡਕ ਦੇਣ ਦੇ ਲਈ, ਯਾਨੀ ਕਿ ਜਿਵੇਂ ਏਸੀ ਵਗੈਰਾ ਨੂੰ ਆਪਾਂ ਅੱਜ ਕੱਲ੍ਹ ਚੱਲਦੇ, ਉਦੋਂ ਤੇ ਏਸੀ ਨਹੀਂ ਸੀ। ਲਗਭਗ ਇਹ ਦੋ ਸੌ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਇਹ ਪੈਲਸ ਬਣੇ ਨੂੰ, ਇਸ ਮਹੱਲ ਬਣੇ ਨੂੰ, ਤੇ ਕਿੰਨਾ ਸੋਹਣੇ ਤਰੀਕੇ ਨਾਲ ਮਹੱਲ ਬਣਾਇਆ। ਇੱਥੇ ਸਾਡਾ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਸੀ ਉਹ ਠਹਿਰਿਆ ਕਰਦੇ ਸਨ ਤੇ ਗਰਮੀਆਂ ਦੇ ਜਿਹੜੇ ਦਿਨ ਸੀ ਇੱਥੇ ਹੀ ਗੁਜ਼ਾਰਦੇ ਸਨ, ਕਿਉਂਕਿ ਸਿੱਖਾਂ ਦੀ ਮਿਨੀ ਰਾਜਧਾਨੀ ਬਣ ਗਈ ਸੀ, ਅਠਾਰਾਂ ਸੌ ਅਠਾਰਾਂ ਤੋਂ ਸ਼ੁਰੂ ਹੋ ਗਈ ਸੀ। ਤੇ ਵੇਖੋ ਕਿੰਨੇ ਸੋਹਣੇ ਡਿਜ਼ਾਈਨ ਬਣਾਏ ਗਏ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਇੰਜੀਨੀਅਰਾਂ ਵੱਲੋਂ। ਤੇ ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਜਦੋਂ ਬਹਿੰਦੇ ਹੋਣਗੇ ਕਿੰਨਾ ਮਜ਼ਾ ਲੱਗਦਾ ਹੋਊਗਾ, ਜਦੋਂ ਸਿੱਖ ਰਾਜ ਦੀਆਂ ਗੱਲਾਂ ਹੁੰਦੀਆਂ ਹੋਣਗੀਆਂ, ਜਦੋਂ ਸਰਦਾਰ ਹਰੀ ਸਿੰਘ ਨਲੂਆ ਜੀ ਠਹਿਰਦੇ ਹੋਣਗੇ, ਪੰਜ ਹੱਥਾ ਭਾਈ ਨਿਧਾਨ ਜੀ ਸਿੰਘ ਠਹਿਰਦੇ ਹੋਣਗੇ, ਗੁਰਬਖਸ਼ ਭਾਈ ਗੁਰਬਖਸ਼ ਸਿੰਘ ਜੀ ਠਹਿਰਦੇ ਹੋਣਗੇ, ਤੇ ਕਈ ਸਾਡੇ ਹੋਰ ਭੈਣ ਭਰਾ ਸਿੱਖ ਕੌਮ ਦੇ ਜਰਨੈਲ ਜਿਹੜੇ ਨੇ ਉਹ ਇਹਨਾਂ ਜਗ੍ਹਾ ਤੇ ਜਦੋਂ ਠਹਿਰਦੇ ਹੋਣਗੇ ਤੇ ਕਿੰਨਾ ਵਧੀਆ ਲੱਗਦਾ ਹੋਊਗਾ। ਇੱਥੇ ਇੱਕ ਡੇਟ ਦਿੱਤੀ ਹੋਈ ਆ ਜਿਹਨੂੰ ਆਪਾਂ ਵੇਖ ਸਕਦੇ ਹਾਂ ਕਿ ਇਹ ਅਠਾਰਾਂ ਸੌ ਸੈਂਤੀ ਦੀ ਡੇਟ ਦਿੱਤੀ ਗਈ ਆ, ਅਠਾਰਾਂ ਸੌ ਸੈਂਤੀ ਦੀ। ਆਪਾਂ ਇਹਨੂੰ ਨੇੜਿਓਂ ਕਰਕੇ ਵੇਖ ਸਕਦੇ ਹਾਂ। ਅਠਾਰਾਂ ਸੌ ਸੈਂਤੀ ਜਿਹੜਾ ਸੀ ਉਸ ਸਮੇਂ ਦੇ ਮੁਤਾਬਕ ਸਮਰ ਰੈਜ਼ੀਡੈਂਸ, ਥੱਲੇ ਉਰਦੂ ਦੇ ਵਿੱਚ ਲਿਖਿਆ ਹੋਇਆ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਇਆ ਗਿਆ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਿੱਠੀ ਯਾਦ ਨੂੰ। ਤੇ ਜਦੋਂ ਵੀ ਅਸੀਂ ਇੱਥੇ ਆਉਂਦੇ ਹਾਂ, ਸਾਹਮਣੇ ਪਾਸੇ ਪਾਸੇ ਵੀ ਮਹਾਰਾਜਾ ਰਣਜੀਤ ਸਿੰਘ ਜੀ ਮਿੱਠੀ ਯਾਦ ਦੇ ਵਿੱਚ ਇੱਕ ਪੈਲਸ ਬਣਿਆ ਜਿੱਥੇ ਗਰਮੀਆਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਠਹਿਰਦੇ ਸਨ। ਤਾਂ ਇੱਥੋਂ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਜਿਹੜਾ ਸੀ ਉਹ ਬੜੇ ਆਰਾਮ ਨਾਲ ਉੱਥੋਂ ਦਰਸ਼ਨ ਹੋ ਜਾਇਆ ਕਰਦੇ ਸਨ। ਜਦੋਂ ਆਪਾਂ ਇਹਦੇ ਉੱਪਰ ਜਾਂਦੇ ਹਾਂ ਤਾਂ ਉੱਥੋਂ ਦਰਸ਼ਨ ਜਿਹੜੇ ਸੀ ਬੜੇ ਆਰਾਮ ਨਾਲ ਕੀਤੇ ਜਾਂਦੇ ਸਨ ਇਸ ਮੁਬਾਰਕ ਸਥਾਨ ਦੇ। ਤੇ ਬੜੀ ਖੁਸ਼ੀ ਹੁੰਦੀ ਹੈ ਇਹੋ ਜਿਹੇ ਸਥਾਨਾਂ 'ਤੇ ਆ ਕੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ ਜਦੋਂ ਕੋਈ ਛੁੱਟੀ ਹੁੰਦੀ ਆ ਜਾਂ ਛੁੱਟੀ ਦਾ ਸਮਾਂ ਹੁੰਦਾ ਆ, ਤਾਂ ਕਿ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗੇ, ਬੱਚੇ ਸਾਡੇ ਜਾਣਨ ਕਿ ਇੱਥੇ ਤਾਂ ਕਿੰਨੇ ਕਿੰਨੇ ਮਹਾਨ ਯੋਧੇ ਜਰਨੈਲ ਆਉਂਦੇ ਰਹੇ ਨੇ। ਬੇਸ਼ੱਕ ਅੰਗਰੇਜ਼ ਸਰਕਾਰ ਨੇ ਇਹਦਾ ਨਾਮ ਬਦਲ ਕੇ ਕੰਪਨੀ ਬਾਗ ਰੱਖ ਦਿੱਤਾ ਸੀ ਕਿ ਉਸ ਤੋਂ ਬਾਅਦ ਰਾਮ ਦਾ ਗੁਰੂ ਮਹਾਰਾਜਾ ਰਣਜੀਤ ਸਿੰਘ ਨੇ ਜੋ ਰਾਮ ਬਾਗ ਨਾਂ ਦਿੱਤਾ, ਕਿੰਨਾ ਵਧੀਆ ਨਾਂ ਦਿੱਤਾ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਮਿੱਠੀ ਯਾਦ ਦੇ ਵਿੱਚ। ਤੇ ਇੱਥੇ ਗੁਰੂ ਮਹਾਰਾਜਾ ਰਣਜੀਤ ਸਿੰਘ ਨੇ ਬੜੇ ਕਾਰੋਬਾਰ ਵੀ ਵਿਕਸਿਤ ਕੀਤੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਸਾਰਾ ਸਿੱਖ ਧਰਮ ਦੇ ਲਈ ਕੰਮ ਕੀਤਾ। ਸੱਚਖੰਡ ਦਰਬਾਰ ਸਾਹਿਬ ਤੇ ਲਗਭਗ ਚਾਰ ਸੌ ਕਿੱਲੋ ਯਾਨੀ ਕਿ ਚਾਰ ਕੁਇੰਟਲ ਸੋਨੇ ਦੀ ਸੇਵਾ ਕੀਤੀ, ਤਾਂ ਬਹੁਤ ਹੀ ਵਧੀਆ ਕਰਮ ਕੀਤੇ ਮਹਾਰਾਜਾ ਰਣਜੀਤ ਸਿੰਘ ਨੇ। ਤੇ ਇੱਥੋਂ ਹੀ ਸਰਦਾਰ ਅਕਾਲੀ ਫੂਲਾ ਸਿੰਘ ਜੀ ਹੁਣੀ ਵੀ ਆਉਂਦੇ ਰਹੇ ਹੋਣਗੇ ਜੀ, ਸਿੱਖ ਜਰਨੈਲ ਅਕਾਲੀ ਫੂਲਾ ਸਿੰਘ ਜੀ। ਇੱਧਰਲੇ ਪਾਸੇ ਵੀ ਇੱਕ ਤਲਾਬ ਬਣਿਆ ਹੋਇਆ ਕਿ ਜੇ ਇੱਧਰੋਂ ਦੀ ਹਵਾ ਲੰਘਦੀ ਹੋਏਗੀ ਉਸ ਸਮੇਂ ਦੇ ਮੁਤਾਬਕ ਤਾਂ ਅੰਦਰ ਨੂੰ ਠੰਡਕ ਜਾਂਦੀ ਹੋਏਗੀ ਕਾਫੀ ਜ਼ਿਆਦਾ। ਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਤਰੀਕੇ ਨਾਲ ਇਹਨੂੰ ਵੀ ਬਣਾਇਆ ਗਿਆ ਹੈ। ਤਾਂ ਇੱਥੇ ਠਹਿਰਨ ਦੇ ਲਈ ਤੇ ਥੱਲੇ ਹੋ ਸਕਦਾ ਕੋਈ ਅੰਡਰਗਰਾਉਂਡ ਥੱਲੇ ਵੀ ਕੁਛ ਬਣਿਆ ਹੋਵੇ। ਤਾਂ ਇੱਧਰੋਂ ਵੀ ਬਿਲਡਿੰਗ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ, ਕਿਤੇ ਕੋਈ ਤਰੇੜ ਨਹੀਂ ਆ। ਕਿੰਨੇ ਸੋਹਣੇ ਇੰਜੀਨੀਅਰ ਹੋਣਗੇ ਉਸ ਸਮੇਂ ਦੇ ਮੁਤਾਬਕ ਜਿਨ੍ਹਾਂ ਨੇ ਏਡੇ ਵਧੀਆ ਤਰੀਕੇ ਨਾਲ ਇਸ ਨੂੰ ਸਾਰੇ ਨੂੰ ਬਣਾਇਆ ਆ। ਜਦੋਂ ਵੀ ਤੁਸੀਂ ਅੰਮ੍ਰਿਤਸਰ ਆਓ ਤਾਂ ਜ਼ਰੂਰ ਮਹਾਰਾਜਾ ਰਣਜੀਤ ਸਿੰਘ ਜੀ ਦੀ ਰਾਜਧਾਨੀ, ਜੋ ਤੁਹਾਡੀ ਸਿੱਖਾਂ ਦੀ ਰਾਜਧਾਨੀ ਆ, ਉਹਨੂੰ ਵੇਖਣ ਲਈ ਆਉਣਾ ਚਾਹੀਦਾ ਆ। ਇਹ ਸਾਡਾ ਹੱਕ ਵੀ ਬਣਦਾ ਤੇ ਫਰਜ਼ ਵੀ ਬਣਦਾ ਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਸਾਡੇ ਸਿੱਖ ਰਾਜੇ ਸਨ। ਅਸੀਂ ਉਹਨਾਂ ਨੂੰ ਲੱਖ ਲੱਖ ਸਲਾਮ ਕਰਦੇ ਹਾਂ। ਮਹਾਰਾਜਾ ਰਣਜੀਤ ਸਿੰਘ ਜੀ ਦੇ ਚਰਨ ਪੈਂਦੇ ਰਹੇ ਨੇ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ। ਤਾਂ ਇੱਥੋਂ ਫਿਰ ਕਿੱਥੇ ਕਾਬਲ ਤੱਕ ਦਾ ਰਾਜ ਸਥਾਪਿਤ ਕੀਤਾ ਤੇ ਕਿੰਨੇ ਦੂਰ ਤੱਕ ਸਿੱਖ ਰਾਜ ਦੀ ਜਿਹੜੀ ਹੀ ਧਾਕ ਜਮਾਈ, ਸਿੱਖਾਂ ਦਾ ਕੌਮੀ ਖਾਲਸਾ ਨੀਲੇ ਰੰਗ ਦਾ ਪ੍ਰਚਾਰ ਕੀਤਾ, ਜਿਹੜੀਆਂ ਅਸੀਂ ਸਿੱਖ ਰਾਜ ਦੀਆਂ ਮਿਸਲਾਂ ਨੂੰ ਜਿਹੜਾ ਇਹ ਮਜ਼ਬੂਤੀ ਦੇ ਨਾਲ ਸਾਨੂੰ ਯਾਦ ਕਰਨਾ ਚਾਹੀਦਾ। ਰਾਮਬਾਗ ਦੇ ਵਿੱਚ ਬਹੁਤ ਹੀ ਪੰਛੀ ਜਿਹੜੇ ਨੇ ਅਲੱਗ ਤਰ੍ਹਾਂ ਦੀਆਂ ਮਿੱਠੀਆਂ ਮਿੱਠੀਆਂ ਆਵਾਜ਼ਾਂ ਦੇ ਰਹੇ ਨੇ। ਸ਼ਾਮਾਂ ਪੈ ਚੁੱਕੀਆਂ ਨੇ, ਪੰਛੀ ਉੱਡ ਰਹੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਯਾਦ ਕਰ ਰਹੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka, ਆਪਣੇ ਪਰਿਵਾਰ ਦੇ ਨਾਲ ਅੱਜ ਅਸੀਂ ਸਾਰੇ ਜਾਣੇ ਰਾਮਬਾਗ 'ਚ ਆਏ ਸਾਂ। ਸਾਨੂੰ ਬੜਾ ਚੰਗਾ ਲੱਗਾ ਆ ਕੇ ਇਸ ਮੁਬਾਰਕ ਸਥਾਨ 'ਤੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਯਾਦ ਕਰਕੇ, ਉਹਨਾਂ ਦੇ ਮਿੱਠੇ ਜਿਹੇ ਰਾਜ ਨੂੰ ਯਾਦ ਕਰਕੇ ਤੇ ਮਨ ਨੂੰ ਬੜੀ ਖੁਸ਼ੀ ਹੋਈ ਜੀ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।